ਸਤਿ ਸ਼੍ਰੀ ਅਕਾਲ ਗੋਇਲ ਸਰ। ਸਰ, ਮੇਰਾ ਨਾਮ ਪਰਮਜੀਤ ਕੌਰ ਹੈ ਤੇ ਮੈਂ ਫਗਵਾੜੇ ਤੋਂ ਆਈ ਹਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਜੀ ਮੇਰੀ ਭੈਣ।
ਸਰ, ਮੈਂ ਤੁਹਾਡਾ ਤੁਹਾਡਾ ਬਹੁਤ ਦੋ ਮਹੀਨੇ ਤੋਂ ਤੁਹਾਡਾ ਵੇਟ ਕਰ ਰਹੀ ਹਾਂ ਕਿ ਤੁਹਾਨੂੰ ਕਦੋਂ ਮਿਲਾਂ।
ਜੀ।
ਸਰ, ਪਰ ਮੈਂ ਮਿਲ ਨਹੀਂ ਪਾ ਰਹੀ ਸੀ।
<laughs>
ਸਰ, ਹੁਣ ਮੈਨੂੰ ਸ਼ਡਿਊਲ ਮਿਲਿਆ ਕਿ ਮੈਂ ਤੁਹਾਨੂੰ ਸਪੈਸ਼ਲੀ ਮਿਲਣ ਆਈ ਹਾਂ, ਕਿਉਂਕਿ ਮੇਰੀ ਪ੍ਰੋਬਲਮ ਇਹ ਹੈ ਕਿ ਮੈਨੂੰ ਨੀ 'ਚ ਬਹੁਤ ਪੇਨ ਹੁੰਦਾ ਹੈ ਸਰ, ਨਾਲੇ ਘੁੱਟਨਿਆਂ 'ਚ ਬਹੁਤ ਪੇਨ ਹੁੰਦਾ ਹੈ।
ਜੀ। ਹੂੰ। ਮਤਲਬ ਗੋਡੇ ਦੁਖਦੇ ਆ?
ਹਾਂਜੀ।
ਹੂੰ।
ਸਰ, ਮੈਨੂੰ ਸਾਰੇ ਦੇਖ ਕੇ ਕਹਿੰਦੇ ਕਿ ਹੱਟੀ ਕੱਟੀ ਤਾਂ ਪਈ ਹੈ, ਇਹਨੂੰ ਕੀ ਪ੍ਰੋਬਲਮ ਹੈ?
ਹਾਂ।
ਸਰ, ਇਹ ਐਨਰਜੀ ਬਹੁਤ ਘੱਟ ਰਹਿੰਦੀ ਹੈ, ਕਈ ਵਾਰੀ ਵੀਕਨੈਸ ਵੀ ਹੁੰਦੀ ਹੈ।
ਹੂੰ।
ਸਰ, ਪਲੀਜ਼ ਮੈਨੂੰ ਸੁਜੈਸਟ ਕਰੋ ਕਿ ਮੈਂ ਕੀ ਖਾਵਾਂ, ਕਿਹੜੀ ਦਵਾਈ ਲਵਾਂ ਕਿ ਮੈਂ ਠੀਕ ਹੋ ਜਾਵਾਂ।
ਇੱਕ ਤਾਂ ਨਾ ਗੋਡਿਆਂ ਵਾਸਤੇ ਜਿਹੜਾ ਆਪਣਾ ਆਉਂਦਾ ਕਾਲਾ ਗੋਂਦ ਕੈਪਸੂਲ, ਤੇਲ, ਕਰੀਮ ਵਗੈਰਾ ਨਾ, ਇਹ ਮਿਲ ਜਾਣਾ ਤੁਹਾਨੂੰ ਆਪਣੇ ਆਨਲਾਈਨ ਜਾ ਕੇ ਨਾ W W W dot Vaidwan dot com ਤੇ ਵੀ ਮਿਲ ਜਾਣਾ, ਜਾਂ ਫਿਰ ਤੁਸੀਂ ਕਲੀਨਿਕ ਕਦੇ ਵੀ ਆ ਸਕਦੇ ਹੋ, ਚੁਤਾਲੀ ਸੈਕਟਰ ਚੰਡੀਗੜ੍ਹ।
ਓਕੇ। ਹਾਂਜੀ।
ਮੇਰੀ ਬੇਟੀ ਉੱਥੇ ਬੈਠਦੀ ਆ, ਉਹਨੂੰ ਤੁਸੀਂ ਮਿਲ ਕੇ ਟ੍ਰੀਟਮੈਂਟ ਲੈ ਸਕਦੇ ਹੋ।
ਜੀ ਸਰ। ਜੀ ਸਰ।
ਬਹੁਤ ਬੈਟਰ ਉਹ ਵੀ ਗਾਈਡ ਕਰਦੀ ਆ, ਲੋਕ ਬੜਾ ਫੇਥ ਕਰਦੇ ਆ ਉਹਦੇ ਉੱਤੇ ਵੀ।
ਜੀ ਸਰ।
ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਉਹ ਬਹੁਤ ਅੱਛਾ ਗਾਈਡ ਕਰ ਰਹੀ ਹੈ, ਲੋਕੀ ਦੱਸਦੇ ਆ। ਤੇ ਜੇ ਮੈਨੂੰ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਬੁੱਕ ਕਰ ਲੈਣੀ ਚਾਹੀਦੀ ਹੈ।
ਜੀ ਸਰ।
ਮੈਂ ਜਲੰਧਰ ਵੀ ਤੁਹਾਡੇ ਆਉਣਾ, ਨਵਾਂ ਸ਼ਹਿਰ ਵੀ ਆਉਣਾ, ਮਤਲਬ ਮੈਂ ਪੰਜਾਬ ਦੇ ਵਿੱਚ ਰੂਟ ਇਸ ਟਾਈਮ ਕਰ ਰਿਹਾ, ਕਿਉਂਕਿ ਜਿੰਨੀ ਕੁ ਬਾਬਾ ਜੀ ਨੇ ਕਿਰਪਾ ਕੀਤੀ ਹੋਈ ਆ, ਜਿੰਨੀ ਕੁ ਦੇਰ ਸਿਹਤ ਕੰਮ ਕਰਦੀ ਪਈ ਆ, ਸਰੀਰ ਜਦੋਂ ਤੱਕ ਪੂਰਾ ਸਾਥ ਦੇਵੇਗਾ, ਆਪਾਂ ਪੰਜਾਬ 'ਚ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਘਰ ਤੱਕ ਪਹੁੰਚਿਆ ਜਾਵੇ, ਕਿਉਂਕਿ ਚੰਡੀਗੜ੍ਹ ਤੇ ਤੀਹ ਚਾਲੀ ਪੇਸ਼ੈਂਟ ਰੋਜ਼ ਮਿਲਣੇ ਹੁੰਦੇ ਆ, ਉਹਨੇ ਲੋਕਾਂ ਨੂੰ ਇਹ ਮਿਲ ਸਕਦੇ ਆ, ਤੇ ਮਿਲਣਾ ਚਾਹੁੰਦਾ ਰੋਜ਼ ਘੱਟੋ ਘੱਟ ਛੇ ਸੌ ਬੰਦਾ, ਤੇ ਇੰਨੇ ਲੋਕਾਂ ਨੂੰ ਨਹੀਂ ਮਿਲਿਆ ਜਾਂਦਾ।
ਜੀ ਸਰ। ਹਾਂਜੀ। ਹਾਂਜੀ ਸਰ। ਹਾਂਜੀ। ਹਾਂਜੀ। ਹਾਂਜੀ ਸਰ। ਜੀ ਸਰ।
ਇਸ ਲਈ ਅਸੀਂ ਓਪਨ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰਦੇ ਆ, ਤੁਸੀਂ ਉਹਦੇ 'ਚ ਜਾ ਕੇ ਆਪਣੀ ਮਿਲਣ ਦੀ ਮੀਟਿੰਗ ਕਰ ਲਿਓ। ਵੈਸੇ ਤੁਸੀਂ ਅੱਜ ਆਏ ਹੋ, ਤੁਹਾਨੂੰ ਮੈਂ ਇੰਨਾ ਕੁ ਦੱਸ ਦਿੰਦਾ ਕਿ ਕਾਲਾ ਗੋਂਦ ਕੈਪਸੂਲ, ਕਰੀਮ ਤੇ ਆਇਲ, ਇਹ ਪੂਰੀ ਇੱਕ ਕਾਲੇ ਗੋਂਦ ਦੀ ਕਿੱਟ ਆਉਂਦੀ ਹੈ ਆਪਣੀ, ਉਹ ਤੁਸੀਂ ਆਰਡਰ ਕਰਕੇ ਘਰੇ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ।
ਹਾਂਜੀ। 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 ਹਾਂਜੀ sir. Thank you so much sir. ਸਤਿ ਸ਼੍ਰੀ ਅਕਾਲ ਗੋਇਲ ਸਰ। ਸਰ, ਮੇਰਾ ਨਾਮ ਪਰਮਜੀਤ ਕੌਰ ਹੈ ਤੇ ਮੈਂ ਫਗਵਾੜੇ ਤੋਂ ਆਈ ਹਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਜੀ ਮੇਰੀ ਭੈਣ।
ਸਰ, ਮੈਂ ਤੁਹਾਡਾ ਤੁਹਾਡਾ ਬਹੁਤ ਦੋ ਮਹੀਨੇ ਤੋਂ ਤੁਹਾਡਾ ਵੇਟ ਕਰ ਰਹੀ ਹਾਂ ਕਿ ਤੁਹਾਨੂੰ ਕਦੋਂ ਮਿਲਾਂ।
ਜੀ।
ਸਰ, ਪਰ ਮੈਂ ਮਿਲ ਨਹੀਂ ਪਾ ਰਹੀ ਸੀ।
<laughs>
ਸਰ, ਹੁਣ ਮੈਨੂੰ ਸ਼ਡਿਊਲ ਮਿਲਿਆ ਕਿ ਮੈਂ ਤੁਹਾਨੂੰ ਸਪੈਸ਼ਲੀ ਮਿਲਣ ਆਈ ਹਾਂ, ਕਿਉਂਕਿ ਮੇਰੀ ਪ੍ਰੋਬਲਮ ਇਹ ਹੈ ਕਿ ਮੈਨੂੰ ਨੀ 'ਚ ਬਹੁਤ ਪੇਨ ਹੁੰਦਾ ਹੈ ਸਰ, ਨਾਲੇ ਘੁੱਟਨਿਆਂ 'ਚ ਬਹੁਤ ਪੇਨ ਹੁੰਦਾ ਹੈ।
ਜੀ। ਹੂੰ। ਮਤਲਬ ਗੋਡੇ ਦੁਖਦੇ ਆ?
ਹਾਂਜੀ।
ਹੂੰ।
ਸਰ, ਮੈਨੂੰ ਸਾਰੇ ਦੇਖ ਕੇ ਕਹਿੰਦੇ ਕਿ ਹੱਟੀ ਕੱਟੀ ਤਾਂ ਪਈ ਹੈ, ਇਹਨੂੰ ਕੀ ਪ੍ਰੋਬਲਮ ਹੈ?
ਹਾਂ।
ਸਰ, ਇਹ ਐਨਰਜੀ ਬਹੁਤ ਘੱਟ ਰਹਿੰਦੀ ਹੈ, ਕਈ ਵਾਰੀ ਵੀਕਨੈਸ ਵੀ ਹੁੰਦੀ ਹੈ।
ਹੂੰ।
ਸਰ, ਪਲੀਜ਼ ਮੈਨੂੰ ਸੁਜੈਸਟ ਕਰੋ ਕਿ ਮੈਂ ਕੀ ਖਾਵਾਂ, ਕਿਹੜੀ ਦਵਾਈ ਲਵਾਂ ਕਿ ਮੈਂ ਠੀਕ ਹੋ ਜਾਵਾਂ।
ਇੱਕ ਤਾਂ ਨਾ ਗੋਡਿਆਂ ਵਾਸਤੇ ਜਿਹੜਾ ਆਪਣਾ ਆਉਂਦਾ ਕਾਲਾ ਗੋਂਦ ਕੈਪਸੂਲ, ਤੇਲ, ਕਰੀਮ ਵਗੈਰਾ ਨਾ, ਇਹ ਮਿਲ ਜਾਣਾ ਤੁਹਾਨੂੰ ਆਪਣੇ ਆਨਲਾਈਨ ਜਾ ਕੇ ਨਾ W W W dot Vaidwan dot com ਤੇ ਵੀ ਮਿਲ ਜਾਣਾ, ਜਾਂ ਫਿਰ ਤੁਸੀਂ ਕਲੀਨਿਕ ਕਦੇ ਵੀ ਆ ਸਕਦੇ ਹੋ, ਚੁਤਾਲੀ ਸੈਕਟਰ ਚੰਡੀਗੜ੍ਹ।
ਓਕੇ। ਹਾਂਜੀ।
ਮੇਰੀ ਬੇਟੀ ਉੱਥੇ ਬੈਠਦੀ ਆ, ਉਹਨੂੰ ਤੁਸੀਂ ਮਿਲ ਕੇ ਟ੍ਰੀਟਮੈਂਟ ਲੈ ਸਕਦੇ ਹੋ।
ਜੀ ਸਰ। ਜੀ ਸਰ।
ਬਹੁਤ ਬੈਟਰ ਉਹ ਵੀ ਗਾਈਡ ਕਰਦੀ ਆ, ਲੋਕ ਬੜਾ ਫੇਥ ਕਰਦੇ ਆ ਉਹਦੇ ਉੱਤੇ ਵੀ।
ਜੀ ਸਰ।
ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਉਹ ਬਹੁਤ ਅੱਛਾ ਗਾਈਡ ਕਰ ਰਹੀ ਹੈ, ਲੋਕੀ ਦੱਸਦੇ ਆ। ਤੇ ਜੇ ਮੈਨੂੰ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਬੁੱਕ ਕਰ ਲੈਣੀ ਚਾਹੀਦੀ ਹੈ।
ਜੀ ਸਰ।
ਮੈਂ ਜਲੰਧਰ ਵੀ ਤੁਹਾਡੇ ਆਉਣਾ, ਨਵਾਂ ਸ਼ਹਿਰ ਵੀ ਆਉਣਾ, ਮਤਲਬ ਮੈਂ ਪੰਜਾਬ ਦੇ ਵਿੱਚ ਰੂਟ ਇਸ ਟਾਈਮ ਕਰ ਰਿਹਾ, ਕਿਉਂਕਿ ਜਿੰਨੀ ਕੁ ਬਾਬਾ ਜੀ ਨੇ ਕਿਰਪਾ ਕੀਤੀ ਹੋਈ ਆ, ਜਿੰਨੀ ਕੁ ਦੇਰ ਸਿਹਤ ਕੰਮ ਕਰਦੀ ਪਈ ਆ, ਸਰੀਰ ਜਦੋਂ ਤੱਕ ਪੂਰਾ ਸਾਥ ਦੇਵੇਗਾ, ਆਪਾਂ ਪੰਜਾਬ 'ਚ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਘਰ ਤੱਕ ਪਹੁੰਚਿਆ ਜਾਵੇ, ਕਿਉਂਕਿ ਚੰਡੀਗੜ੍ਹ ਤੇ ਤੀਹ ਚਾਲੀ ਪੇਸ਼ੈਂਟ ਰੋਜ਼ ਮਿਲਣੇ ਹੁੰਦੇ ਆ, ਉਹਨੇ ਲੋਕਾਂ ਨੂੰ ਇਹ ਮਿਲ ਸਕਦੇ ਆ।
ਜੀ ਸਰ। ਹਾਂਜੀ। ਹਾਂਜੀ ਸਰ। ਹਾਂਜੀ। ਹਾਂਜੀ।
ਤੇ ਮਿਲਣਾ ਚਾਹੁੰਦਾ ਰੋਜ਼ ਘੱਟੋ ਘੱਟ ਛੇ ਸੌ ਬੰਦਾ, ਤੇ ਇੰਨੇ ਲੋਕਾਂ ਨੂੰ ਨਹੀਂ ਮਿਲਿਆ ਜਾਂਦਾ। ਇਸ ਲਈ ਅਸੀਂ ਓਪਨ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰਦੇ ਆ। ਤੁਸੀਂ ਉਹਦੇ 'ਚ ਜਾ ਕੇ ਆਪਣੀ ਮਿਲਣ ਦੀ ਮੀਟਿੰਗ ਕਰ ਲਿਓ। ਵੈਸੇ ਤੁਸੀਂ ਅੱਜ ਆਏ ਹੋ, ਤੁਹਾਨੂੰ ਮੈਂ ਇੰਨਾ ਕੁ ਦੱਸ ਦਿੰਦਾ ਕਿ ਕਾਲਾ ਗੋਂਦ ਕੈਪਸੂਲ, ਕਰੀਮ ਤੇ ਆਇਲ, ਇਹ ਪੂਰੀ ਇੱਕ ਕਾਲੇ ਗੋਂਦ ਦੀ ਕਿੱਟ ਆਂਦੀ ਹੈ ਆਪਣੀ, ਉਹ ਤੁਸੀਂ ਆਰਡਰ ਕਰਕੇ ਘਰੇ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ।
Thank you so much sir.